ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ। ਉਗਰਾਹਾਂ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਸੁਖਵਿੰਦਰ ਗੁਰਜਿੰਦਰ।
ਜੀ। ਉਗਰਾਹਾਂ ਸਾਹਿਬ, ਕੱਲ੍ਹ ਟਰੈਕਟਰ ਮਾਰਚ ਕੱਢਿਆ ਆਖਰ ਕਿਸਾਨਾਂ ਨੇ ਤੇ 26 ਤਰੀਕ ਨੂੰ ਜਿਵੇਂ ਦਿੱਲੀ ਪ੍ਰੋਗਰਾਮ ਸੀ, ਉਸੇ ਪ੍ਰੋਗਰਾਮ ਦੀ ਤਰਜ਼ ਦੇ ਉੱਪਰ ਪੰਜਾਬ ਦੇ ਵਿੱਚ 26 ਜਨਵਰੀ ਵਾਲੇ ਦਿਨ ਟਰੈਕਟਰ ਪਰੇਡ ਹੋਈ।
ਹਾਂਜੀ ਹਾਂਜੀ ਹਾਂ।
ਆਪਾਂ ਹੋਰ ਮੰਗਾਂ ਤੇ ਵੀ, ਹੋਰ ਗੱਲਾਂ ਤੇ ਵੀ ਗੱਲਬਾਤ ਕਰਾਂਗੇ। ਪਹਿਲਾਂ ਟਰੈਕਟਰ ਪਰੇਡ ਦੀ ਕੀ ਰੂਪਰੇਖਾ ਸੀ, SKM ਦੀ ਕਾਲ ਸੀ, ਇਸ ਬਾਰੇ ਸਮਝਾ ਦਿਓ ਦਰਸ਼ਕਾਂ ਨੂੰ ਜੀ ਉਗਰਾਹਾਂ ਸਾਹਿਬ।
ਇਹ SKM ਦੀ ਕਾਲ ਸੀ ਆਲ ਇੰਡੀਆ ਦੀ, DC ਦਫ਼ਤਰਾਂ ਤੇ SDM ਦਫ਼ਤਰਾਂ ਦੇ ਵਿੱਚ ਇਹ ਮਾਰਚ ਕੀਤੇ ਨੇ ਸ਼ਹਿਰਾਂ ਦੇ ਵਿੱਚ, ਤਕਰੀਬਨ ਸਾਰੇ ਹਿੰਦੁਸਤਾਨ ਦੇ ਵਿੱਚ।
ਜੀ।
ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਇਹ 'ਚ ਇਨਵੋਲਵ ਹੋਈਆਂ ਨੇ। ਅਸੀਂ ਪੰਜਾਬ 'ਚ ਲਗਭਗ 19-20 ਜ਼ਿਲ੍ਹਿਆਂ 'ਚ 6-7 ਹਜ਼ਾਰ ਟਰੈਕਟਰ ਮਾਰਚ ਕੀਤਾ ਆਪਣੀ ਜਥੇਬੰਦੀ ਨੇ ਇਕੱਲੀ ਨੇ। ਦਿੱਲੀ ਮੋਰਚੇ ਦੀਆਂ ਜਿਹੜੀਆਂ ਮੰਗਾਂ ਰਹਿ ਰਹੀਆਂ ਸੀਗੀਆਂ ਉਹਨਾਂ ਨੂੰ ਲੈ ਕੇ ਸੰਯੁਕਤ ਮੋਰਚੇ ਦੀ ਕਾਲ ਤੇ।
ਜੀ ਜੀ। ਉਗਰਾਹਾਂ ਸਾਹਿਬ, ਹੁਣ ਅੱਗੇ ਦੇ ਕਿਸਾਨਾਂ ਦੇ ਕੀ ਪ੍ਰੋਗਰਾਮ ਨੇ? ਕਿਉਂਕਿ ਵੀ ਗੱਲ ਚੱਲ ਰਹੀ ਹੈ ਕਿ ਮੁੜ ਕਿਸੇ ਮੰਚ ਦੇ ਉੱਪਰ ਇਕੱਠੇ ਹੋ ਕੇ ਕਿਸਾਨ ਆਗੂ ਲੜ ਸਕਦੇ ਨੇ, ਖਾਸ ਕਰਕੇ ਦਿੱਲੀ ਦਾ ਵੀ ਪ੍ਰੋਗਰਾਮ ਕਈ ਜਥੇਬੰਦੀਆਂ ਦਾ ਬਣਿਆ ਹੋਇਆ ਵੀ, ਤੇ ਕੱਲ੍ਹ ਤੁਸੀਂ ਵੀ ਇੱਕ ਇੰਟਰਵਿਊ ਦੇ ਵਿੱਚ ਗੱਲ ਕਹੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਦਾ ਪ੍ਰੋਗਰਾਮ ਵੀ ਬਣ ਸਕਦਾ। ਦਿੱਲੀ ਦਾ ਪ੍ਰੋਗਰਾਮ ਉਗਰਾਹਾਂ ਸਾਹਿਬ ਕਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਦਿੱਲੀ ਜਾ ਕੇ ਮੁੜ ਸੰਘਰਸ਼ ਕੀਤਾ ਜਾਵੇ?
ਹਾਂ, ਜਿਹੜਾ ਮਤਲਬ ਪਹਿਲਾਂ ਦਿੱਲੀ ਮੋਰਚਾ ਲੱਗਿਆ ਸੀਗਾ ਉਹ ਮੁੱਦੇ ਦੇ ਉੱਤੇ ਸਾਂਝ ਸੀ, ਬਹੁਤ ਤਕੜੀ ਵੱਡੀ ਅਟੈਕ ਸੀ ਯਾਨੀ ਐਗਰੀਕਲਚਰ ਖੇਤਰ ਤੇ ਜੇ ਕਹਿ ਦਈਏ ਅਸੀਂ, ਯਾਨੀ ਫੂਡ ਸਮੱਸਿਆ ਤੇ ਵੀ ਉਹ ਅਨਾਜ ਤੇ ਵੀ ਸਮਝ ਲਓ ਇੱਕ ਖਾਦ ਖੁਰਾਕਾਂ ਦੇ ਉੱਤੇ ਅਟੈਕ ਸੀਗਾ, ਜਿੰਨੀ ਉਹ ਲੋਕਾਂ ਦੇ ਕਾਰਪੋਰੇਟ ਦੇ ਹਵਾਲੇ ਕਰਨ ਵਾਲਾ ਇਹੋ ਜਿਹਾ ਹਮਲਾ ਆਇਆ ਸੀ ਜਿਹਦੇ 'ਚ ਸਾਰੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਸੀ ਉਹ। ਇਸ ਕਰਕੇ ਵੱਡਾ ਹਿੱਸਾ ਉਹਦੇ 'ਚ ਚੱਲਿਆ ਗਿਆ, ਦਿੱਲੀ ਅੰਦੋਲਨ ਉਹ ਹੋਇਆ। ਪਰ ਹੁਣ ਜਿਹੜਾ ਦਿੱਲੀ ਅੰਦੋਲਨ ਹੈ ਇਹ ਕਿਸੇ ਹੋਰ ਤਰਜ਼ ਤੇ ਉਸ ਰੂਪ ਵਿੱਚ ਇਸ ਤਰ੍ਹਾਂ ਪਹਿਲੇ ਵਰਗਾ ਹੋ ਜਾਵੇ ਇਹ ਨਹੀਂ ਬਣ ਸਕਦਾ ਕਦੇ ਵੀ।
ਜੀ
ਉਹ ਕੋਈ ਇਸ਼ੂ ਆਊਗਾ, ਹੋ ਸਕਦਾ ਇਦੋਂ ਵੀ ਕੋਈ ਵੱਡਾ ਪ੍ਰੋਗਰਾਮ ਬਣ ਜੇ, ਉਹ ਕਿਤੇ ਵੀ ਬਣ ਸਕਦਾ, ਉਹ ਕੋਈ ਦਿੱਲੀ ਜ਼ਰੂਰੀ ਨਹੀਂ ਵੀ ਦਿੱਲੀ ਬਣਦਾ ਹੁੰਦਾ ਉਹ। ਇਹ ਤੋਂ ਪਹਿਲਾਂ ਬੜੇ ਕਿਸਾਨੀ ਅੰਦੋਲਨ ਹੋਏ ਨੇ, 1984 'ਚ ਹੋਇਆ ਬਹੁਤ ਵੱਡਾ ਕਿਸਾਨੀ ਅੰਦੋਲਨ ਹੋਇਆ, ਉਹਦੀ ਕੋਈ ਹੋਰ ਰੂਪ ਸੀਗੀ, ਕੋਈ ਹੋਰ ਇਸ਼ੂ ਸੀਗਾ। ਇਸ ਕਰਕੇ ਜਿਵੇਂ ਹੁਣ ਜਥੇਬੰਦੀਆਂ ਨੇ ਦਿੱਲੀ ਵਾਲਾ ਪ੍ਰੋਗਰਾਮ ਉਲੀਕਿਆ ਹੋਇਆ, ਕੁਝ ਜਥੇਬੰਦੀਆਂ 13 ਤਰੀਕ ਨੂੰ ਜਾ ਰਹੀਆਂ ਨੇ, ਕੁਝ ਜਥੇਬੰਦੀਆਂ ਦਾ ਜੇ ਫਰਵਰੀ ਦੇ ਵਿੱਚ ਮੀਟਿੰਗ ਕਰਨੀ ਹੈ, ਉਦੋਂ ਗਾਂਹ ਤੈਅ ਕਰਨ ਦੀ ਸਲਾਹ ਹੈ, ਉਹ ਫਰਵਰੀ ਦੇ ਲਾਸਟ 'ਚ ਹੁੰਦਾ, ਕਦੋਂ ਹੁੰਦਾ ਉਹ ਅਜੇ ਬਾਕੀ ਹੈ। ਪਰ ਇਹ ਜਥੇਬੰਦੀਆਂ ਐਂ ਲੜਦੀਆਂ ਰਹਿੰਦੀਆਂ ਨੇ ਵੱਖ-ਵੱਖ ਤੌਰ 'ਤੇ, ਜਿਹੜੇ ਜਥੇਬੰਦਕ ਲੋਕ ਨੇ ਕਿਉਂਕਿ ਇੱਕ ਜਥੇਬੰਦੀ ਤਾਂ ਹੈ ਨਹੀਂ। ਅਸੀਂ ਸੰਯੁਕਤ ਮੋਰਚੇ ਦੇ ਵਿੱਚ ਵੀ ਅੱਡ ਅੱਡ ਵਿਚਾਰਾਂ ਦੀਆਂ ਜਥੇਬੰਦੀਆਂ, ਕੋਈ ਬਹੁਤ ਸਾਰੀਆਂ ਸੰਯੁਕਤ ਮੋਰਚੇ ਦੇ ਵਿੱਚ ਸ਼ਾਮਲ ਵੀ ਨੇ, ਬਹੁਤ ਸਾਰੀਆਂ ਸੰਯੁਕਤ ਮੋਰਚੇ ਤੋਂ ਬਾਹਰ ਵੀ ਨੇ। ਉਹ ਆਪਣੇ ਤੌਰ ਤੇ ਕੋਈ ਐਕਸ਼ਨ ਪਲਾਨ ਕਰਦੀਆਂ ਨੇ। ਜਦੋਂ ਕਿਤੇ ਇਹੋ ਜਿਹੀ ਜ਼ਰੂਰਤ ਬਣੀ, ਸਮੇਂ ਦੀ ਮੰਗ, ਕੋਈ ਇਹੋ ਜਿਹਾ ਇਸ਼ੂ ਆ ਗਿਆ, ਉਹ 'ਤੇ ਇਕੱਠੀਆਂ ਵੀ ਹੋ ਸਕਦੀਆਂ ਨੇ, ਕੋਈ ਬਹੁਤੀ ਵੱਡੀ ਗੱਲ ਨਹੀਂ।
ਜੀ ਉਗਰਾਹਾਂ ਸਾਹਿਬ, ਯਾਨੀ ਕਿ ਦਿੱਲੀ ਜਾਣ ਦਾ ਜਿਹੜਾ ਵਿਚਾਰ ਹੈ ਉਹ ਜਥੇਬੰਦੀਆਂ ਦਾ ਸਾਂਝਾ ਵਿਚਾਰ ਮੰਨ ਸਕਦੇ ਹਾਂ ਆਪਾਂ?
ਦੇਖੋ, ਦਿੱਲੀ ਜਾਣ ਦਾ ਵਿਚਾਰ ਸਾਂਝਾ ਇਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਦਿੱਲੀ ਜਾਣ ਵਿੱਚ ਜਥੇਬੰਦੀਆਂ ਐਂ ਦਿੱਲੀ ਜਾਣਾ, ਇਕੱਲਾ ਦਿੱਲੀ ਜਾਣਾ ਜਾਣਾ ਨਹੀਂ ਨਾ ਹੁੰਦਾ। ਉੱਥੇ ਜਾ ਕੇ ਕਰਨਾ ਕੀ ਆ, ਉੱਥੇ ਕਈ ਦਿਨ ਬੈਠਣਾ, ਉੱਥੇ ਬੈਠਣਾ, ਮੋਰਚਾ ਲਾ ਕੇ ਬੈਠਣਾ ਜਾਂ ਇੱਕ ਦਿਨ ਦਾ ਪ੍ਰਦਰਸ਼ਨ ਕਰਨਾ, ਉੱਥੇ ਪਾਰਲੀਮੈਂਟ ਘੇਰਨੀ ਆ ਕਿ ਸੜਕਾਂ ਘੇਰਨੀਆਂ ਨੇ ਕਿ ਧਰਨਾ ਲਾ ਕੇ ਮੁੜ ਕੇ ਆਉਣਾ। ਇਹ ਗੱਲ ਤੇ ਵੀ ਗਾਹਾਂ ਐਕਸ਼ਨ ਪਲਾਨਾਂ ਤੇ ਵੀ ਤਾਂ ਟੁੱਟੇ ਨੇ ਨਾ, ਕੋਈ ਕੁਛ ਚਾਹੁੰਦਾ, ਕੋਈ ਕੁਛ ਚਾਹੁੰਦਾ। ਤੁਸੀਂ ਇਹ ਦਿੱਲੀ ਮੋਰਚੇ ਦੇ ਵਿੱਚ ਜਦੋਂ ਅਸੀਂ ਬੈਠੇ ਹਾਂ, ਇਹ ਸਮੱਸਿਆ ਆਈਆਂ ਨੇ ਉੱਥੇ।
ਜੀ।
ਅਸੀਂ ਜਾ ਕੇ ਕਿਹਾ ਸੀ ਵੀ ਸੜਕਾਂ ਦੇ ਪੰਜ ਸੜਕਾਂ ਨੇ ਦਿੱਲੀ ਦੇ ਆਲੇ ਦੁਆਲੇ ਬੈਠਾਂਗੇ ਆਪਾਂ, ਧਰਨਾ ਲਾ ਕੇ ਬੈਠਾਂਗੇ, ਉੱਥੇ ਸਥਾਪਿਤ ਮੋਰਚਾ ਰੱਖਾਂਗੇ। ਉੱਥੋਂ ਬਹੁਤ ਸਾਰਿਆਂ ਨੂੰ ਸਵਾਲ ਆਇਆ ਵੀ ਪਾਰਲੀਮੈਂਟ ਘੇਰੋ, ਕੋਈ ਕਹਿੰਦਾ ਲਾਲ ਕਿਲ੍ਹਾ ਘੇਰੋ, ਕੋਈ ਕਹਿੰਦਾ ਨਾਕੇ ਤੋੜੋ, ਕੋਈ ਕੁਛ ਕਹਿੰਦਾ। ਉੱਥੇ ਜਾਣੀ ਵੱਖ ਵੱਖ ਵਿਚਾਰਾਂ ਦੇ ਵੱਖ ਵੱਖ ਵਿਊ ਆਉਂਦੇ ਨੇ ਉੱਥੇ, ਜਿਨ੍ਹਾਂ ਤੇ ਸਾਰਿਆਂ ਤੇ ਸਹਿਮਤੀ ਬਣਨੀ ਬਹੁਤ ਔਖੀ ਹੋ ਜਾਂਦੀ ਹੈ। ਇਸ ਕਰਕੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਤਾਂ ਐਂ ਆਉਂਦੀਆਂ ਨੇ। ਹੁਣ ਜਿਹੜੀਆਂ ਜਥੇਬੰਦੀਆਂ 13 ਨੂੰ ਜਾ ਰਹੀਆਂ ਨੇ, ਇਹਨਾਂ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਸੀ ਜਿਹੜੀਆਂ ਲਾਲ ਕਿਲ੍ਹੇ ਤੇ 26 ਵਾਲੇ ਪ੍ਰੋਗਰਾਮ ਤੋੜ ਕੇ ਲਾਲ ਕਿਲ੍ਹੇ ਤੇ ਗਈਆਂ ਨੇ। ਉਹ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਨਹੀਂ ਸੀ। ਦੇਖੋ, ਸੰਯੁਕਤ ਮੋਰਚਾ ਜੋ ਤੈਅ ਕਰਦਾ ਉਹਨਾਂ ਦੇ ਵਿੱਚ ਠੀਕ ਹੋ ਗਿਆ, ਗਲਤ ਹੋ ਗਿਆ, ਉਹਨਾਂ ਦੇ ਵਿਚਾਰ ਨਾਲ ਇਹ ਗੱਲ ਹੁੰਦੀ, ਉਹਨਾਂ ਦਾ ਇਸ਼ੂ ਹੁੰਦਾ। ਉਹ 'ਤੇ ਕੋਈ ਸੰਯੁਕਤ ਮੋਰਚੇ ਦੇ ਵਿੱਚ ਹੋ ਕੇ ਵੀ ਉਹਦਾ ਮੋਰਚੇ ਨੂੰ ਤੋੜ ਕੇ ਕੋਈ ਬਾਹਰ ਜਾਵੇ, ਇਹ ਗੱਲ ਗਲਤ ਹੈ। ਇਹ ਡਿਸਪਲਿਨ ਨੂੰ ਨਹੀਂ ਰਹਿਣ ਦਿੰਦਾ, ਮਤਲਬ ਮੋਰਚੇ ਦੇ ਡਿਸਪਲਿਨ ਨੂੰ ਭੰਗ ਕਰਨ ਵਾਲੀ ਗੱਲ ਬਣਦੀ ਹੈ। ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਇਸ ਕਰਕੇ ਉਹ ਜਥੇਬੰਦੀਆਂ ਹੁਣ ਆਪਣੇ ਤੌਰ ਤੇ ਕਰਦੀਆਂ ਨੇ। ਉਹ ਜਾ ਕੇ ਪਾਰਲੀਮੈਂਟ ਘੇਰ ਲੈਣ, ਲਾਲ ਕਿਲ੍ਹਾ ਘੇਰ ਲੈਣ, ਜੋ ਮਰਜ਼ੀ ਘੇਰ ਲੈਣ, ਉਹਨਾਂ ਦੀ ਮਰਜ਼ੀ ਹੈ। ਜਿਹੜੇ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੇ ਉਹ ਵਿਚਾਰ ਕੇ ਜੋ ਪਾਸ ਹੋਊਗਾ ਉਹੀ ਕਰਨਗੀਆਂ, ਗਲਤ ਹੋਵੇ ਭਾਵੇਂ ਠੀਕ ਹੋਵੇ।
ਜੀ, ਪੰਜਾਬ ਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ ਉਗਰਾਹਾਂ ਸਾਹਿਬ ਕਿਸਾਨੀ ਦੀ, ਖਾਸ ਕਰਕੇ ਅਗਲੀ ਜਿਹੜੀ ਆਪਣੀ ਹੱਕੀ ਮੰਗਾਂ ਹੈਗੀਆਂ ਨੇ ਕਿਸਾਨੀ ਦੀਆਂ, ਉਹਨਾਂ ਦੀ ਲੜਾਈ ਨੂੰ ਲੈ ਕੇ ਇਹ ਸੂਬੇ ਸਰਕਾਰ?
ਦੇਖੋ, ਪੰਜਾਬ ਦੇ ਵਿੱਚ ਅਸੀਂ ਜਿਹੜੀਆਂ ਕਿਸਾਨੀ ਦੀਆਂ ਮੰਗਾਂ, ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਤੇ ਸੰਘਰਸ਼ ਕਰ ਲਿਖਿਆ ਸੀ ਪਹਿਲਾਂ 22 ਤੋਂ 26 ਜਨਵਰੀ ਤੱਕ। ਠੰਡ ਕਰਕੇ ਸਾਨੂੰ ਮੁਲਤਵੀ ਕਰਨਾ ਪੈ ਗਿਆ, ਕੁਛ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਆ ਗਿਆ। ਇਸ ਕਰਕੇ ਅਸੀਂ ਹੁਣ ਉਹ 6 ਜਨਵਰੀ ਤੋਂ ਲੈ ਕੇ 10 ਜਨਵਰੀ ਤੱਕ ਜ਼ਿਲ੍ਹਾ ਹੈੱਡਕੁਆਟਰ ਦੇ 5 ਦਿਨਾਂ ਦੇ ਧਰਨੇ ਲਾਉਣ ਦਾ ਪ੍ਰੋਗਰਾਮ ਕੀਤਾ। ਉਹਦੇ 'ਚ ਜਿਹੜੀ ਭਾਰਤਮਾਲਾ ਪ੍ਰੋਜੈਕਟ ਸੜਕਾਂ ਕੱਢ ਰਹੇ ਨੇ ਜਬਰੀ ਧੱਕੇ ਨਾਲ, ਕਿਸਾਨਾਂ ਦੀਆਂ ਜ਼ਮੀਨਾਂ ਉਹਨਾਂ ਦੀ ਮਰਜ਼ੀ ਮੁਤਾਬਕ ਪੈਸੇ ਨਹੀਂ ਦੇ ਰਹੇ, ਉਹ ਧੱਕੇ ਨਾਲ ਜੋ ਮਰਜ਼ੀ ਉਹਨਾਂ ਦੀ ਆਪਣੀ ਪੇਮੈਂਟ, ਟਾਈਮ ਵੀ ਤਾਂ ਦੁੱਗਣੇ ਕਰੋ ਨਾ ਤੁਸੀਂ। ਉਦੋਂ ਮਿੰਟ ਮਿੰਟ ਬਾਅਦ, 2-2 ਮਿੰਟ ਬਾਅਦ, 5-5 ਮਿੰਟ ਬਾਅਦ ਬੱਸਾਂ ਜਾਣ, ਲੋਕ ਬੈਠ ਕੇ ਜਾਣ, ਉਹਨਾਂ ਨੂੰ ਉਡੀਕਣੀ ਨਾ ਪਵੇ 52 ਤੋਂ ਆਟੋਮੈਟਿਕ ਹੀ ਨਹੀਂ ਬੈਠਣੇ, ਉੱਥੇ ਜਾ ਕੇ ਭੀੜ ਹੋਣੀ ਹੀ ਨਹੀਂ। ਜਦੋਂ ਤੁਹਾਡੇ ਕੋਲ ਬੱਸੇ ਵੱਧ ਹੋਈਆਂ, ਤੁਸੀਂ ਬੱਸਾਂ ਕਿੱਧਰੋਂ ਪ੍ਰੋਵਾਈਡ ਨਹੀਂ ਕੀਤੀਆਂ ਉਹਨਾਂ ਲੋਕਾਂ ਨੂੰ ਤੋਂ ਚੜ੍ਹ ਕੇ ਤੁਸੀਂ ਫੈਸਲੇ ਤੁਸੀਂ ਇਹੋ ਜਿਹੇ ਕਰਦੇ ਹੋ। ਇਸੇ ਤਰ੍ਹਾਂ ਖੇਤੀ ਕਿੱਤੇ ਦੇ ਵਿੱਚ ਨੂੰ ਪਝੀੜੀ ਤਾਂ ਤੁਸੀਂ ਜਾਂਦੇ ਹੋ, ਇਹ ਖੇਤੀ ਕਿੱਤੇ ਦੇ ਵਿੱਚੋਂ ਬੇਰੁਜ਼ਗਾਰੀ ਜਦ ਵਧੂਗੀ, ਬੇਰੁਜ਼ਗਾਰੀ ਤਾਂ ਪਹਿਲਾਂ ਹੀ ਬਹੁਤ ਆ, ਮਜ਼ਦੂਰਾਂ ਕੋਲੇ ਕੰਮ ਨਹੀਂ, ਪੜ੍ਹੇ ਲਿਖੇ ਮੁੰਡਿਆਂ ਕੋਲੇ ਕੰਮ ਨਹੀਂ, ਇਹਨਾਂ ਨੂੰ ਐਡਜਸਟ ਕਿੱਥੇ ਕਰੋਗੇ ਤੁਸੀਂ? ਇਹ ਲੋਕਾਂ ਨੂੰ ਇਹ ਜਾਣਗੇ ਕਿੱਧਰ ਲੋਕ? ਇਸ ਕਰਕੇ ਖੇਤੀ ਵਾਲੀ ਜ਼ਮੀਨ ਘਟਣ ਦੀ ਗੱਲ ਤੁਹਾਡੀ ਠੀਕ ਹੈ।
ਇਸ ਕਰਕੇ ਇਹਨਾਂ ਦਾ ਜਿਹੜੀ ਪਾਲਿਸੀ ਹੈ, ਪਾਲਿਸੀ ਜਦੋਂ ਲੈ ਕੇ ਆਉਂਦੇ ਨੇ ਉਹਦੇ ਨੈਗੇਟਿਵ ਪ੍ਰਭਾਵ ਕੀ ਹੋਣਗੇ, ਪੋਜ਼ੀਟਿਵ ਕੀ ਹੋਣਗੇ, ਕਦੇ ਨਹੀਂ ਦੇਖੇ ਜਾਂਦੇ। ਜੇ ਇਹ ਉਹਨੂੰ ਦੇਖ ਕੇ ਫੈਸਲਾ ਕਰਨ, ਫਿਰ ਇਹੋ ਜਿਹੇ ਫੈਸਲੇ ਲੈਣ ਤੋਂ ਇਹ ਗੁਰੇਜ਼ ਕਰਨ।
ਜੀ, ਪਰ ਉਗਰਾਹਾਂ ਸਾਹਿਬ, ਜਿਹੜੀਆਂ ਸਰਕਾਰਾਂ ਪੂੰਜੀਵਾਦ ਦੇ ਸਿਰ ਦੇ ਉੱਪਰ ਪਲਦੀਆਂ ਨੇ, ਉਹ ਆਖਰ ਕਿਵੇਂ ਇਸ ਸਰਕਲ ਨੂੰ ਤੋੜ ਦੇਣਗੀਆਂ?
ਹਾਂ, ਇਹ ਠੀਕ ਹੈ ਗੱਲ। ਪੂੰਜੀਵਾਦ ਦੇ ਸਿਰ ਤੇ ਇਹੀ ਤਾਂ ਕਿਸੇ ਨੇ ਐਵੇਂ ਤਾਂ ਨਹੀਂ ਲਿਖਿਆ ਵੀ ਸਰਮਾਏਦਾਰ ਦੀ ਮੌਤ ਹੈ ਜਿਹੜੀ, ਉਹ ਕਬਰ ਹੈ ਜਿਹੜੀ, ਉਹ ਸਰਮਾਏਦਾਰ ਆਪ ਪੱਟਦਾ ਹੁੰਦਾ, ਸਾਮਰਾਜ ਆਪਦੀ ਕਬਰ ਨੂੰ ਆਪ ਪੱਟਦਾ ਹੁੰਦਾ। ਇਹ ਜਿਹੜੀਆਂ ਪਾਲਿਸੀਆਂ ਹੁਣ ਆ ਰਹੇ ਨੇ, ਜਿਹੜੀਆਂ ਨੀਤੀਆਂ ਤੇ ਹੁਣ ਚੱਲ ਰਹੇ ਨੇ, ਤੁਸੀਂ ਦੇਖੋ ਵੀ ਦੁਨੀਆ ਦੇ ਵਿੱਚ ਆਰਥਿਕ ਸੰਕਟ ਹੈ। ਇਸ ਵੇਲੇ ਪੂਰਾ ਸੰਸਾਰ ਆਰਥਿਕ ਸੰਕਟ ਦੇ ਵਿੱਚੋਂ ਜੂਝ ਰਿਹਾ ਹੈ। ਫਿਰ ਇਹ ਪੂੰਜੀ ਚਲੀ ਕਿੱਧਰ ਗਈ? ਇਹ ਪੂੰਜੀ ਕੁਝ ਲੋਕਾਂ ਕੋਲੇ ਇਕੱਠੀ ਹੋ ਗਈ, ਕੁਝ ਲੋਕਾਂ ਦੀ ਮੁੱਠੀ 'ਚ ਆ ਗਈ, ਕਿਉਂਕਿ ਆਹ ਜਿਹੜੀ ਨਿੱਜੀਕਰਨ ਵਾਲੀ ਨੀਤੀ ਹੈ, ਇਹਦਾ ਮਤਲਬ ਇਹ ਹੈ ਪੂੰਜੀ ਨਿੱਜੀਕਰਨ ਲੋਕਾਂ ਨਿੱਜੀ ਹੱਥਾਂ 'ਚ ਦੇਣਾ। ਉਹ ਨਿੱਜੀ ਹੱਥਾਂ 'ਚ ਪੂੰਜੀ ਇਕੱਠੀ ਹੋ ਕੇ ਸਾਰੇ ਦੇਸ਼ ਦੇ ਵਿੱਚ ਆਰਥਿਕ ਸੰਕਟ ਹੋ ਗਿਆ। ਹਿੰਦੁਸਤਾਨ ਦੇ ਸਰਕਾਰ ਦੇ ਸਿਰ 174 72 ਕਰੋੜ ਦਾ ਕਰਜ਼ਾ, 72 ਲੱਖ ਕਰੋੜ ਦਾ ਕਰਜ਼ਾ, ਤੇ ਪੰਜਾਬ ਸਰਕਾਰ ਸਿਰ 3 ਲੱਖ ਕਰੋੜ ਦਾ ਕਰਜ਼ਾ, ਪੰਜਾਬ ਤੇ ਹਿੰਦੁਸਤਾਨ ਦੇ ਕਿਸਾਨਾਂ ਸਿਰ 18 ਲੱਖ ਕਰੋੜ ਦਾ ਕਰਜ਼ਾ। ਵੀ ਇੰਨੇ ਕਰਜ਼ਾ ਇਹਨਾਂ ਸਿਰ ਹੋਏ, ਕਮਾਈ ਕਰਨ ਵਾਲੇ ਲੋਕਾਂ ਸਿਰ ਕਰਜ਼ਾ ਹੈ ਤੇ ਉਹਨਾਂ ਦੇ ਸਰਕਾਰਾਂ ਸਿਰ ਕਰਜ਼ਾ ਹੈ, ਫਿਰ ਪੂੰਜੀ ਲੈ ਕੌਣ ਗਿਆ? ਇਹ ਪੂੰਜੀ ਉਹਨਾਂ ਲੋਕਾਂ ਕੋਲ ਇਕੱਠੀ ਹੋ ਗਈ। ਇਸ ਕਰਕੇ ਇਹ ਦੁਨੀਆ ਦਾ ਸੰਕਟ ਬਣਿਆ ਖੜਾ ਹੈ। ਇਹ ਦੁਨੀਆ ਉਹਨਾਂ ਤੇ ਇਹ ਉਧਰ ਨੂੰ ਵੱਧ ਰਿਹਾ, ਲੋਕਾਂ ਦੇ ਬਗਾਵਤਾਂ ਉੱਠਣਗੀਆਂ, ਲੋਕਾਂ 'ਚ ਬੇਚੈਨੀ ਹੋਊ, ਨਿਰਾਸ਼ਤਾ ਹੋਊ, ਭੁੱਖਮਰੀ ਹੋਊ, ਫਿਰ ਵੱਡੀਆਂ ਜੰਗਾਂ ਲੱਗਣਗੀਆਂ, ਆਪਸ ਵਿੱਚ ਵੀ ਜੰਗਾਂ ਲੱਗਣਗੀਆਂ ਦੇਸ਼ਾਂ ਦੀਆਂ। ਜਿਵੇਂ ਹੁਣ ਯੂਕਰੇਨ ਤੇ ਰੂਸ ਦੀ ਲੱਗ ਰਹੀ ਹੈ, ਉਧਰੋਂ ਫਲਸਤੀਨ ਦੀ ਤੇ ਇਜ਼ਰਾਈਲ ਦੀ ਲੱਗ ਰਹੀ ਹੈ, ਇਸ ਤਰ੍ਹਾਂ ਜੰਗਾਂ ਲੱਗਣਗੀਆਂ। ਹੋਰ ਇਰਾਨ ਤੇ ਅਫਗਾਨਿਸਤਾਨ ਆਪਸ ਵਿੱਚ ਭਿੜੀ ਜਾਂਦੇ ਨੇ। ਇਸ ਕਰਕੇ ਦੁਨੀਆ ਦੀਆਂ ਜੰਗਾਂ ਆਰਥਿਕ ਸੰਕਟ ਦੇ ਵਿੱਚੋਂ ਲੜਾਈਆਂ ਨਿਕਲਦੀਆਂ ਹੁੰਦੀਆਂ ਨੇ, ਇੱਧਰ ਨੂੰ ਵੱਧ ਰਿਹਾ ਹੈ। ਇਹ ਖਾਨਾ ਜੰਗੀਆਂ ਵੀ ਸ਼ੁਰੂ ਹੋ ਰਹੀਆਂ ਨੇ ਦੇਸ਼ਾਂ ਦੇ ਵਿੱਚ, ਇੱਕ ਦੇਸ਼ ਦੂਜੇ ਦੇਸ਼ ਨਾਲ ਵੀ ਲੜੂਗਾ, ਘਰਾਂ ਦੇ ਵਿੱਚ ਆਪਸ ਵਿੱਚ ਵੀ ਕਲੇਸ਼ ਨੇ। ਇਹ ਆਰਥਿਕ ਤੰਗੀਆਂ ਕਰਕੇ ਨੇ, ਆਰਥਿਕ ਸੰਕਟ ਕਰਕੇ।
ਫਿਰ ਉਗਰਾਹਾਂ ਸਾਹਿਬ, ਇਸ ਚੀਜ਼ ਦਾ ਹੱਲ ਤੁਸੀਂ ਕੀ ਦੇਖਦੇ ਹੋ?
ਦੇਖੋ, ਇਹਦਾ ਪਾਲਿਸੀ ਨੀਤੀ, ਕੋਈ ਨੀਤੀ ਪਾਲਿਸੀ ਦੀ ਆਵੇ ਜਿਹੜੀ ਇਹ ਕਾਣੀ ਵੰਡ ਨੂੰ ਖਤਮ ਕਰਨ ਵਾਲੀ ਗੱਲ ਹੈ, ਜਿਹੜੀ ਵੱਡੇ ਛੋਟੇ ਦਾ ਪਾੜਾ ਵਧੀ ਜਾਂਦਾ ਹੈ, ਇਹਨੂੰ ਖਤਮ ਕਰਨ ਵਾਲੀ ਕੋਈ ਨੀਤੀ ਪਾਲਿਸੀ ਘੜੇ ਉਹ ਸ਼ਾਸਕ ਇਹੋ ਜਿਹੇ ਪ੍ਰਸ਼ਾਸਕ ਆਉਣ, ਇਹੋ ਜਿਹਾ ਪ੍ਰਬੰਧ ਹੋਵੇ, ਇਹੋ ਜਿਹੀ ਸਰਕਾਰਾਂ ਹੋਣ ਜਿਹੜੀਆਂ ਇਹ ਦੇਖਣ ਵੀ ਆਹ ਗਰੀਬ ਭੁੱਖੇ ਕਿਉਂ ਮਰ ਰਹੇ ਨੇ, ਇਹਨਾਂ ਕੋਲੇ ਪੈਸਿਆਂ ਦਾ ਤੋੜਾ ਹੀ ਨਹੀਂ ਪੈਂਦਾ, ਇਹਨਾਂ ਦੇ ਕਮਰੇ ਭਰੇ ਪਏ ਨੇ, ਇਹਨਾਂ ਦੇ ਭੰਡਾਰ ਭਰੇ ਪਏ ਨੇ, ਇਹਨਾਂ ਦੇ ਬੱਚੇ, ਇਹਨਾਂ ਦੇ ਕੁੱਤੇ ਉਹ ਚੀਜ਼ਾਂ ਨਹੀਂ ਖਾਂਦੇ ਜਿਹੜੀਆਂ ਬੰਦਿਆਂ ਨੂੰ ਨਹੀਂ ਮਿਲਦੀਆਂ। ਇਹ ਪਾੜਾ ਖਤਮ ਕਰਨ ਦੀ ਜਿਹੜੀ ਨੀਤੀ ਹੈ, ਜਦੋਂ ਇਹ ਆ ਗਈ ਨਾ, ਇੱਕ ਵਾਰੀ ਆਉਂਦਾ ਹੁੰਦਾ ਇਹ ਪਲਟਾ, ਜਦੋਂ ਕੋਈ ਵੱਧ ਜਾਂਦੀ ਹੈ ਚੀਜ਼ ਉਹਨੇ ਘਟਣਾ ਵੀ ਹੁੰਦਾ। ਇੱਕ ਵਾਰੀ ਤੁਸੀਂ ਦੇਖਿਆ ਹੋਣਾ ਵੀ ਅੰਗਰੇਜ਼ੀ ਸਾਮਰਾਜ ਦਾ ਖਾਤਮਾ ਜਦੋਂ ਹੋਇਆ, ਉਦੋਂ ਸਮਾਜਵਾਦ ਸਿਸਟਮ ਇੱਕ ਪੈਰਲਲ ਇੱਕ ਸਿਸਟਮ ਆਇਆ ਸੀ ਸਮਾਜਵਾਦ, ਜਿਹੜਾ ਸਾਮਰਾਜੀ ਪ੍ਰਬੰਧ ਦੇ ਬਰਾਬਰ ਦਾ ਅਲਟਰਨੇਟਿਵ ਉਹਨਾਂ ਨੇ ਕੱਢਿਆ, ਮਾਰਕਸ ਲੈਨਿਨ ਵਰਗਿਆਂ ਨੇ, ਕਮਿਊਨਿਸਟ ਪਾਰਟੀ ਨੇ ਕੱਢਿਆ।
ਬਿਲਕੁਲ ਜੀ।
ਜਦੋਂ ਉਹ ਲਹਿਰ ਨੇ ਇੱਕ ਕੱਢਿਆ, ਇੱਕ ਬਰਾਬਰ ਦਾ ਪ੍ਰਬੰਧ ਸਮਾਜ ਕੇ ਦੇਖਿਆ ਵੀ ਇਹੋ ਜਿਹਾ ਪ੍ਰਬੰਧ ਚਾਹੀਦਾ।
ਜੀ
ਹੁਣ ਬਾਬਾ ਨਾਨਕ ਦਾ ਵੀ ਕੀ ਰੌਲਾ ਸੀ ਭਲਾ ਬਾਬਰ ਨਾਲ?
ਜੀ।
ਬਾਬਾ ਨਾਨਕ ਵੀ ਦਾ ਕਹਿਣਾ ਸੀ ਵੀ ਜਦੋਂ ਤੱਕ ਇਹ ਕਿਰਤੀਆਂ ਦੇ ਤੇ ਭਾਈ ਲਾਲੂਆਂ ਤੇ ਮਲਕ ਭਾਗੂਆਂ ਦਾ ਰੌਲਾ ਹੈ ਨਾ, ਓਨਾ ਚਿਰ ਜਿੱਥੇ ਜਨਤਾ ਸੁਖੀ ਨਹੀਂ ਰਹਿ ਸਕਦੀ। ਕਿਰਤ ਕਰਕੇ ਵੰਡ ਕੋ ਛਕੋ ਜਾਂ ਬਰਾਬਰ ਦਾ ਇੱਕ ਸਮਾਜ ਹੋਵੇ, ਸਿਰਜਿਆ ਹੋਵੇ, ਜਿਹਦੇ 'ਚ ਵੱਡਾ ਛੋਟਾ ਨਾ ਹੋਵੇ। ਇਸ ਤਰ੍ਹਾਂ ਦਾ ਸਮਾਜ ਕੋਈ, ਇਸ ਤਰ੍ਹਾਂ ਦੇ ਪ੍ਰਬੰਧ ਕੋਈ ਸਰਕਾਰ ਦੇਵੇ, ਇਹੋ ਜਿਹਾ ਹਾਕਮ ਕੋਈ ਆਵੇ, ਇਹੋ ਜਿਹੀ ਕੋਈ ਨੀਤੀ ਪਾਲਿਸੀ ਲੈ ਕੇ ਆਉਣ ਵਾਲਾ ਹੋਵੇ, ਫਿਰ ਇੱਥੇ ਚੈਨ ਹੋ ਸਕਦੀ ਹੈ।
ਜੀ ਉਗਰਾਹਾਂ ਸਾਹਿਬ, ਜੇਕਰ ਸਰਕਾਰਾਂ ਇੱਦਾਂ ਦੀ ਕੋਈ ਪਾਲਿਸੀ ਨਹੀਂ ਦਿੰਦੀਆਂ ਇੱਦਾਂ ਦੇ ਪ੍ਰਬੰਧ ਦੀਆਂ, ਕੀ ਰੈਵੋਲੂਸ਼ਨ ਦੇ ਵਿੱਚੋਂ, ਕ੍ਰਾਂਤੀ ਦੇ ਵਿੱਚੋਂ ਜਾਂ ਵੱਡੇ ਅੰਦੋਲਨਾਂ ਦੇ ਵਿੱਚੋਂ ਇੱਕ ਇੱਦਾਂ ਦਾ ਪ੍ਰਬੰਧ ਨਿਕਲ ਸਕਦਾ?
ਸੰਭਾਵਨਾ ਹੀ ਹੈ ਜੀ, ਇਹ ਰੱਦ ਤਾਂ ਨਹੀਂ ਕੀਤੀ ਜਾ ਸਕਦੀ। ਜਦੋਂ ਇਹੋ ਜਿਹੀ ਕੋਈ ਕ੍ਰਾਂਤੀਕਾਰੀ, ਹੁਣ ਭਗਤ ਸਿੰਘ ਦਾ ਸਵਾਲ ਹੀ ਸੀਗਾ ਵੀ ਅੰਗਰੇਜ਼ਾਂ ਨੂੰ ਗਾਂਧੀ ਦੇ ਨਾਲ ਕੀ ਰੌਲਾ ਸੀ ਉਹਨਾਂ ਦਾ? ਉਹਨਾਂ ਦਾ ਰੌਲਾ ਹੀ ਇਹ ਸੀ ਵੀ ਤੁਸੀਂ ਅੰਗਰੇਜ਼ਾਂ ਨੂੰ ਕੱਢਣ ਦੇ ਤੁਸੀਂ ਵੀ ਹੱਕ 'ਚ ਹੋ, ਅਸੀਂ ਵੀ ਹੱਕ 'ਚ ਹਾਂ, ਪਰ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਇੱਥੇ ਪ੍ਰਬੰਧ ਕਿਹੋ ਜਿਹਾ ਹੋਊਗਾ, ਇਹੋ ਜਿਹਾ ਕਿਹੋ ਜਿਹਾ ਤੁਸੀਂ ਸਿਸਟਮ ਦਿਓਗੇ ਲੋਕਾਂ ਨੂੰ, ਉਹਦਾ ਨਕਸ਼ਾ ਤਾਂ ਲੋਕਾਂ ਅੱਗੇ ਪੇਸ਼ ਕਰੋ। ਇਸ ਕਰਕੇ ਕਿਸੇ ਗੱਲ ਨੂੰ ਜਦੋਂ ਕੱਢਣਾ ਹੈ, ਉਦੋਂ ਬਾਅਦ ਅਗਲਾ ਚਾਹੁੰਦਾ ਹੀ ਹੈ ਵੀ ਤੁਸੀਂ ਭਾਈ ਠੀਕ ਹੈ, ਤੁਸੀਂ ਕਹਿੰਦੇ ਹੋ ਵੀ ਰਾਜ ਕਰੋ, ਆਪਾਂ ਕਹਿ ਦਈਏ ਵੀ ਮੋਦੀ ਨੂੰ ਬਦਲ ਦਿਓ, ਨਾਅਰਾ ਮਾਰ ਦਈਏ ਮੋਦੀ ਹਟਾਓ, ਪਰ ਮੋਦੀ ਹਟਾਉਣ ਤੋਂ ਬਾਅਦ ਜਿਹੜੀ ਦੂਜੀ ਸਰਕਾਰ ਉਹ ਕਹੀ ਜਿਹੀ ਹੋਊਗੀ, ਇਹ ਵੀ ਤਾਂ ਲੋਕਾਂ ਦੇ ਧਿਆਨ 'ਚ ਹੋਵੇ ਨਾ, ਜਿਹੜੇ ਲੋਕਾਂ ਨੇ ਮੋਦੀ ਨੂੰ ਹਟਾਉਣਾ ਹੈ। ਹੁਣ ਆਪਾਂ ਨੇ ਇੱਥੇ ਆਪ ਦੀ ਸਰਕਾਰ ਲਿਆਂਦੀ ਹੈ, ਅਕਾਲੀਆਂ ਤੇ ਕਾਂਗਰਸੀਆਂ ਨੂੰ ਇੱਥੋਂ ਵਰਜਿਆ।
ਜੀ ਜੀ
ਹੁਣ ਉਦੋਂ ਇਹ ਕਿਸੇ ਨੇ ਨਹੀਂ ਦੇਖਿਆ ਵੀ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ ਹਰਾਉਣ ਤੋਂ ਬਾਅਦ ਜਿਹੜੀ ਸਰਕਾਰ ਆਊਗੀ ਉਹ ਕਹੀ ਜਿਹੀ ਹੋਊਗੀ। ਉਹਨੇ ਬਸ ਜਿਹੇ ਜਿਹੇ ਪਹਿਲਾਂ ਵਾਅਦੇ ਕਰਦੇ ਹੁੰਦੇ ਸੀ, ਉਹ ਜਿਹੇ ਵਾਅਦੇ ਇਹਨਾਂ ਨੇ ਕਰਤੇ, ਤੇ ਉਹ ਵਾਅਦੇ ਪੂਰੇ ਹੋਣ ਨਾ ਹੋਣ ਲੋਕ ਲਟਕਦੇ ਫਿਰੀ ਜਾਂਦੇ ਨੇ, ਬੇਰੁਜ਼ਗਾਰੀ ਉਵੇਂ ਜਿਵੇਂ ਉਵੇਂ ਵੀ ਨਸ਼ਿਆਂ ਦਾ ਦੌਰ ਚੱਲੀ ਜਾਂਦਾ, ਕੁਛ ਨਹੀਂ ਬਦਲਿਆ, ਬਸ ਹਾਕਮ ਬਦਲਤੇ, ਪਾਲਿਸੀ ਦੇ ਵਿੱਚ ਕੋਈ ਤਬਦੀਲੀ ਨਹੀਂ ਆਈ।
ਜੀ
ਇਸ ਕਰਕੇ ਇਹ ਅਵੇਅਰਨੈਸ ਲੋਕਾਂ 'ਚ ਲਿਆਉਣੀ ਬਹੁਤ ਜ਼ਰੂਰੀ।
ਜੀ ਬਿਲਕੁਲ। ਸੋ ਸਹੀ ਗੱਲ ਉਗਰਾਹਾਂ ਸਾਹਿਬ ਤੁਹਾਡੀ ਕਿ ਵਿਵਸਥਾ ਦਾ ਰੌਲਾ ਚੰਗੀ ਮਾੜੀ ਦਾ। ਤੁਸੀਂ ਵਿਚਾਰ ਰੱਖੇ, ਗੱਲਬਾਤ ਵਿੱਚ ਹਿੱਸਾ ਲਿਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ, ਧੰਨਵਾਦ ਗੁਰਜਿੰਦਰ।
ਧੰਨਵਾਦ।